ਹੋ ਗਏ। ਮੈਂ ਕਿਹਾ ਹਾਂ, ਮੈਂ ਵੀਡੀਓਜ਼ ਦੇਖੀਆਂ ਆ।
ਹੂੰ।
ਕਹਿੰਦਾ ਮੈਂ ਵੀ ਬਾਹਰ ਜਾਣਾ ਪਰ ਮੇਰੇ ਬੈਂਡ ਨਹੀਂ ਆ ਰਹੇ। ਮੈਂ ਕਿਹਾ ਤੁਸੀਂ ਆਇਲਸ ਦਾ ਪੇਪਰ ਦਿੱਤਾ? ਕਹਿੰਦਾ ਹਾਂ, ਸਾਢੇ ਚਾਰ ਬੈਂਡ ਆਏ ਆ। ਉਹਨੇ ਮੈਨੂੰ ਫਿਰ ਭੇਜਿਆ, ਟੈਂਥ ਫੇਲ ਆ। ਉਹ ਭੇਜਿਆ।
ਪਤਾ ਉਦੋਂ ਉਦੋਂ ਵੀਡੀਓ ਪਾਉਂਦਾ ਹੁੰਦਾ ਸੀ ਫਨੀ ਜੀ ਆਈਲੈਟ ਸੈਂਟਰ ਦੀਆਂ, ਸ਼ਾਇਦ ਉਹੀ ਉਦੋਂ ਦਿਨ।
ਹਾਂ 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 ਹਾਂ।
ਹੂੰ
ਤੇ ਉਸ ਤੋਂ ਬਾਅਦ ਇਹ ਮੇਰੇ ਬੈਂਡ ਆ ਗਏ ਤੇ ਕਹਿੰਦਾ ਜਦੋਂ ਮੇਰਾ ਪੇਪਰ ਸੀਗਾ, ਕਹਿੰਦਾ ਤੁਹਾਡੇ ਬੈਂਡ ਆ ਗਏ ਆ?
ਹੂੰ
ਮੈਂ ਕਿਹਾ ਹਾਂਜੀ। ਤੇ ਕਹਿੰਦਾ ਯਾਰ ਕਿ ਮੈਨੂੰ ਤੂੰ ਪਸੰਦ ਆ, ਤੂੰ ਰਿਲੇਸ਼ਨ ਚ ਆ? ਮੈਂ ਕਿਹਾ ਨਹੀਂ। ਕਹਿੰਦਾ ਮੈਂ ਤੇਰੇ ਘਰਦਿਆਂ ਨਾਲ ਗੱਲ ਕਰ ਲਾਂ, ਆਪਾਂ ਇਕੱਠੇ ਬਾਹਰ ਦਾ ਪਲਾਨ ਕਰ ਲਾਂਗੇ। ਤੇ ਪਰ ਕਹਿੰਦਾ ਮੈਂ ਤੇਰੇ ਨਾਲ ਸੀਰੀਅਸ ਆ ਵੀ ਮੈਂ ਤੈਨੂੰ ਕਰਦਾ ਬਹੁਤ ਆ, ਮੇਰਾ ਕੋਈ ਬਾਹਰ ਦੇ ਚੱਕਰ 'ਚ ਨਹੀਂ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹਨਾ। ਫਿਰ ਉਹਨੇ ਆਪਣੀ ਮੰਮਾ ਨੂੰ ਭੇਜਤਾ ਸੀਗਾ ਦੋ ਤਿੰਨ ਮਹੀਨੇ।
ਹੂੰ। ਵੈਸੇ ਦੱਸਾਂ, ਜਿੱਦਾਂ ਮਤਲਬ ਕਿ ਉਹਦੀ ਫੇਸ ਲੁੱਕ ਸੀ ਜਾਂ ਤੇਰੀ ਫੇਸ ਲੁੱਕ ਆ, ਤੁਹਾਡੀ ਜੋੜੀ ਜੱਚਦੀ ਸੀਗੀ। ਵੈਸੇ ਮੈਂ ਆਪਣੇ ਵੱਲੋਂ ਨਹੀਂ,
ਨੀ ਗੱਲ ਕਹੀ ਹੋਵੇ ਏਦਾਂ।
ਤੁਸੀਂ ਦੋਵਾਂ ਦੀ ਜੋੜੀ, ਤੁਹਾਡੇ ਦੋਵਾਂ ਦੀ ਜੋੜੀ ਜੱਚਦੀ ਸੀ ਯਾਰ, ਸੱਚੀ ਗੱਲ ਮੈਂ ਝੂਠ ਨਹੀਂ ਬੋਲਦਾ।
ਪਤਾ ਨਹੀਂ, ਪਰ ਮੈਨੂੰ ਪਹਿਲੇ ਬੰਦੇ ਨੇ ਕਿਹਾ ਇਹ ਚੀਜ਼, ਮੈਨੂੰ ਕਦੇ ਨਹੀਂ ਕਿਸੇ ਨੇ ਕਿਹਾ, ਤਾਂ ਮੈਨੂੰ ਕਦੇ ਕਿਸੇ ਨੇ ਕਿਹਾ ਨਹੀਂ।
ਮਤਲਬ ਕਿ ਉਹ ਵੀ ਉਦਾਂ ਦਾ ਗੋਲ ਜਿਹ- ਗੋਲ ਮਟੋਲ ਜਿਹਾ ਹੈਗਾ ਸੀ। ਤੂੰ ਹੁਣ ਚੱਲ ਵੇਟ ਘਟਾ ਰਹੀ ਆ, ਤੂੰ ਤੂੰ ਵੀ ਉਦੋਂ ਦੀ।
ਯਾਰ ਨਹੀਂ, ਪਰ ਮੈਨੂੰ ਜਦੋਂ ਮੇਰਾ ਫਿਰ ਅਹ, ਵਿਆਹ ਤੋਂ ਬਾਅਦ ਕੈਨੇਡਾ ਦੀ ਫਾਈਲ ਆਈ ਨਾ, ਦੂਜੇ ਮਹੀਨੇ ਮੇਰਾ ਰਿਫਿਊਜ਼ਲ ਆਇਆ। ਮੈਂ ਤਾਂ ਸ- ਰੰਗ ਦੇਖ ਕੇ ਹੈਰਾਨ ਹੋ ਗਈ ਸੀ ਕਿ ਜਿਹੜਾ ਬੰਦਾ ਹੁਣ ਤੱਕ ਨੋ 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 ਕਰਦਾ ਆ ਯਾਰ, ਉਹ ਰਿਫਿਊਜ਼ਲ ਤੋਂ ਬਾਅਦ ਸਡਨ ਚੇਂਜ ਕੀਤਾ। ਸੱਚੀ ਯਾਰ, ਮੈਨੂੰ ਉਸ ਬੰਦੇ ਨੇ ਬਹੁਤ ਕੁੱਟਿਆ ਫਿਰ ਸੀ। ਮੈਨੂੰ ਉਸ ਬੰਦੇ ਨੇ ਗਾਲਾਂ ਕੱਢੀਆਂ ਕਿਤੇ ਮੇਰੇ, ਮੈਨੂੰ ਪਤਾ ਵੀ ਨਹੀਂ ਸੀ ਇਹ ਗਾਲਾਂ ਦੁਨੀਆ ਤੇ ਐਗਜ਼ਿਸਟ ਕਰਦੀਆਂ ਆ, ਜੋ ਬੰਦੇ ਨੇ ਉਸ ਮੈਨੂੰ ਕੱਢਤੀਆਂ ਸੱਤ ਮਹੀਨੇ ਚ।
ਹੁਣ
ਜਦੋਂ ਮੈਂ ਵਾਪਸ ਆਈ ਨਾ, ਮੇਰੇ ਮੂੰਹ ਤੇ ਨੀਲ ਪਏ ਹੋਏ ਸੀ। ਮੇਰੇ ਕੋਲ ਫੋਟੋ ਹੈਗੀ।
ਮੈਂ ਨਾ ਉਹਨੂੰ ਪਹਿਲੀ ਵਾਰੀ ਰੋਸਟ
ਸੋਚ ਨਹੀਂ ਸਕਦੇ ਆ ਗਗਨ ਦੀ ਲੈਂਗੁਏਜ ਆ, ਆਈ ਦੀ ਲੈਂਗੁਏਜ ਆ।
ਸੁਣਾਈ ਸੁਣਾਈ।
ਮੈਂ ਬੱਬਲ ਵੜ ਦੇਣਾ ਯਾਰ, ਤੇ ਤੂੰ ਫੇਲਾ ਨਹੀਂ ਬੱਬਲ ਮਾਰਤਾ। ਮੈਂ ਤੇਰਾ ਕੀ ਲੱਗਦਾ ਵਾ?
ਕੁਛ ਵੀ ਨਹੀਂ।
ਉਹ ਤੇਰੀ ਮਾਂ ਦੀ, ਤੇਰੀ ਦੀ ਭੈਣ ਚੋਦ, ਤੇਰਾ ਮੈਂ ਕੀ ਲੱਗਦਾ ਵਾ?
ਗਗਨ ਚੁੱਪ ਹੋ ਜਾਓ, ਬਕਵਾਸ ਬੰਦ ਕਰ ਦੋ।
ਮੈਂ ਤੇਰਾ ਕੀ ਲੱਗਦਾ ਵਾ?
ਗਗਨ।
ਮੈਂ ਤੇਰਾ ਕੀ ਲੱਗਦਾ ਵਾ?
ਪਤਾ ਨਹੀਂ ਮੈਨੂੰ।
ਤੇਰੇ ਆ ਭੈਣ ਚੋਦ, ਤੇਰੀ ਧੌਣ ਵੱਢ ਦੇਣੀ ਮੈਂ। ਦੋ ਭਰਾਵਾਂ ਦਾ, ਦੋ ਭੈਣਾਂ ਦਾ ਭਰਾ ਵਾ ਤੂੰ, ਤੇਰੀ ਮੈਂ ਧੌਣ ਵੱਢ ਦੇਣੀ ਹੁਣੇ। ਇਹ ਤੇਰਾ ਪਿਓ ਘਰ ਉਹਦਾ ਏ ਕੀ ਲੱਗਦਾ ਤੇਰਾ ਮੈਂ?
ਗਗਨ ਚੁੱਪ ਹੋ ਜਾਓ।
ਤੇਰੀ ਤੇਰੀ ਕਹਿੰਦੀ ਮੈਨੂੰ।
ਮੈਂ ਤੁਹਾਨੂੰ ਕਿਹਾ ਚੁੱਪ ਹੋ ਜਾਓ।
ਜੇ ਤੂੰ ਨਾ ਕਹਿ ਤੇ ਬਬਲੂ ਦਾ ਨੰਬਰ ਮੇਰੇ ਕੋਲ ਸੀ ਵੀ ਤੇ ਮੈਨੂੰ ਫੋਨ ਆ ਰਿਹਾ ਹੈ।
ਹਾਂ।
ਕੀ ਤੇਰਾ?
ਬਬਲੂ ਨੂੰ ਲਾ ਲਓ ਫੋਨ। ਇਹ ਮੇਰੇ ਪਿਓ ਨੂੰ ਬੋਲਦਾ ਪਿਆ ਕਿ ਮੈਂ ਬੱਬਲ ਨੂੰ ਫੋਨ ਲਾ ਲਾ। ਤੇ ਜਦੋਂ ਮੇਰੇ ਪਾਪਾ ਨੇ ਗਗਨ ਨੂੰ ਫੋਨ ਕੀਤਾ ਨਾ ਕਿ ਤੂੰ ਉਹਨੂੰ ਕੁੱਟਦਾ, ਕਹਿੰਦਾ ਮੇਰੀ ਜਨਾਨੀ ਮੈਂ ਭਾਵੇਂ ਚੌਂਕ 'ਚ ਕੁੱਟਾਂ, ਤੁਸੀਂ ਕਿਉਂ-
ਮੈਨੂੰ ਲੱਗਾ ਜਿੱਦਾਂ ਉਹ ਤੈਨੂੰ ਘੁਮਾਉਣ ਲੱਗ ਜਾਂਦਾ ਕਿਤੇ ਫਲਾਈਂਗ ਜੰਪਿੰਗ ਪਤਾ ਨਹੀਂ ਕਿੱਥੇ ਕਿੱਥੇ, ਮੈਂ ਕਿਹਾ ਤੇ ਸ਼ਾਇਦ।
ਹਾਂ, ਲੈ ਕੇ ਲੈ ਕੇ ਜਾਂਦਾ ਸੀ, ਉਹਦੀ ਵਲੋਗਿੰਗ ਦਾ ਕੰਮ ਹੈ ਯਾਰ। ਉਹਨੇ ਮੈਨੂੰ ਬਰਥਡੇ ਤੇ ਡਾਇਮੰਡ ਦੀ ਰਿੰਗ ਦਿੱਤੀ, ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ ਹਨਾ ਵੀ ਇਸ ਨੇ ਮੇਰੇ ਤੋਂ ਮੰਗਦੀ ਸੀ, ਮੈਂ ਉਹਨੂੰ ਲਿਆ ਕੇ ਦਿੱਤੀ ਆ ਇਦਾਂ ਇਦਾਂ ਕਰਕੇ। ਯਾਰ ਚਾਰ ਦਿਨ ਬਾਅਦ ਤੂੰ ਮੇਰੇ ਤੋਂ ਲੈ ਕੇ ਵੇਚਦੀ, ਤੂੰ ਉਹਦਾ ਕਿਉਂ ਨਹੀਂ ਵਲੌਗ? ਮੇਰਾ ਕਰੈਕਟਰ ਕਿੱਥੇ ਗਲਤ ਸੀ? ਮੈਨੂੰ ਇਹਨੇ ਕਿਹੜੇ ਯਾਰ ਨਾਲ ਫੜਿਆ ਹੈ ਜਾਂ ਮੇਰਾ ਕਿਹੜਾ ਆਈਡੀ ਦਾ ਪਾਸਵਰਡ ਇਹਦੇ ਕੋਲ ਨਹੀਂ ਸੀ?
ਇੰਨੀਆਂ ਗੱਲਾਂ ਸੁਣਨ ਲੱਗੇ। ਮੇਰੇ ਤੋਂ ਕੱਲਾ ਕੱਲਾ ਸਕਰੀਨਸ਼ਾਟ ਪਿਆ, ਮੈਂ ਸਾਬੀ ਦੇ ਫੋਨ ਤੋਂ ਖਿੱਚੇ ਸੀਗੇ। ਹਰ ਇੱਕ ਬੰਦਾ ਚਲਾਈ ਹੋ ਜਾਂਦਾ ਉਹਨੇ ਤੋਂ ਨਹੀਂ ਜੇਕਰ ਉਹ ਸ਼ੋਭਾ ਚ ਸੀਗਾ, ਸ਼ਰਾਬ ਪੀ ਕੇ ਬੋਲਿਆ ਨਾ ਮੈਂ।
ਆਹ ਦੇਖਿਓ।
ਸ਼ਰਾਬ ਪੀ ਕੇ ਬੋਲਿਆ ਯਾਰ, ਐਡੀ ਗੱਲ ਨਹੀਂ ਸੀ।
ਤੁਸੀਂ ਸ਼ਰਾਬ ਪੀ ਕੇ ਮੇਰੀ ਸਹੁੰ ਖਾਧੀ, ਤੇਰੀ ਸਹੁੰ ਲੱਗੇ ਜੇ ਮੈਂ ਟੱਚ ਵੀ ਕੀਤੀ ਹੁੰਦੀ। ਸ਼ਰਾਬ ਪੀ ਕੇ ਤੁਸੀਂ ਸਾਰੀ ਸਾਰੇ ਰਸਤੇ ਮੈਨੂੰ ਗਸਤੀ ਗਸਤੀ ਕਰਦੇ ਆਏ ਹੋ। ਆ ਕੇ ਤੁਸੀਂ ਮੇਰੇ ਦੋ ਚਪੇੜਾਂ ਮਾਰੀਆਂ, ਠੀਕ ਹੈ?
ਜਿਹਨੇ ਸ਼ਰਾਬ ਹੀ ਪੀ ਲਈ, ਉਹਨੂੰ ਕੀ ਸਮਝ ਲੱਗਣ ਦੀ ਆ?
ਅੱਗੇ ਤੈਨੂੰ ਹੋਸ਼। ਜੇ ਮੈਂ ਕੁਛ ਬੋਲਦੀ ਹੁੰਦੀ ਸੀ ਨਾ ਤੇ ਮੇਰੇ ਮੂੰਹ ਤੇ ਜੁੱਤੀ ਪੈਂਦੀ ਸੀ ਕਿ ਕਰਨ ਲੱਗੇ ਯਾਦ ਰਹੂਗਾ ਵੀ ਬੋਲਿਆ ਸੀ ਤੇ ਜੁੱਤੀ ਪਈ ਸੀ ਤੇ ਕਰੇਂਗੀ ਤੇ ਕੀ।
ਤੁਹਾਡੀ ਜੋੜੀ ਜੱਚਦੀ ਸੀਗੀ ਵੈਸੇ ਡਾਂਸ।
ਮੈਨੂੰ ਇਹ ਗੱਲ ਕਿਸੇ ਨੇ ਨਹੀਂ ਕਹੀ ਪਤਾ ਤੁਸੀਂ ਪਹਿਲੇ ਜਿੰਨਾ ਗੋਲਡ ਸੀ ਸਾਰਾ ਕੁਝ ਸਭ ਕੁਝ ਦੇ।